ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਸੱਜਣੋ, ਸਵਾਗਤ ਕਰਦੇ ਆ ਤੁਹਾਡੇ ਆਪਣੇ channel Sandhu Badarpuria dairy farming ਵਿੱਚ। ਆਸ ਕਰਦੇ ਆ ਤੁਸੀਂ ਸਾਰੇ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਆ, ਦੋ ਟਾਈਮ ਤਸੱਲੀ ਕਰਕੇ ਪਸ਼ੂ ਦੀ ਖਰੀਦਦਾਰੀ ਕਰਿਆ ਕਰੋ। ਜੇ ਕੋਈ ਭੈਣ ਭਰਾ ਦੂਰ ਬੈਠਾ ਤੇ ਵੀਡੀਓ ਕਾਲ ਤੇ ਆਨਲਾਈਨ ਚਵਾਈ ਜ਼ਰੂਰ ਕਰੋ। ਗੱਭਣ ਡੰਗਰ ਨੂੰ ਟਿੱਪ ਕੇ ਤਸੱਲੀ ਕਰਕੇ ਲੈ ਕੇ ਜਾਓ। ਬਾਕੀ ਸਾਰੇ ਬਹੁਤ ਵਧੀਆ ਕੰਮ ਕਰਦੇ ਆ, ਕੋਈ ਵੀ ਉਹੋ ਜਿਹੀ ਧੁੜਕੂ ਵਾਲੀ ਗੱਲ ਨਹੀਂ ਆ, ਸਾਫ ਸੁਥਰਾ ਕੰਮ ਕਰਦੇ ਆ। ਖਰੀਦਦਾਰੀ ਜ਼ਰੂਰ ਕਰੋ ਆਪਣੀ। ਠੀਕ ਆ ਜੀ, ਧੰਨਵਾਦ ਵੀਡੀਓ ਵੇਖਣ ਲਈ ਸੱਜਣੋ, ਦੱਬ ਕੇ ਸ਼ੇਅਰ ਕਰਿਆ ਕਰੋ, ਹੋਰ ਵੀ ਕਿਸੇ ਸੱਜਣ ਮਿੱਤਰ ਦਾ ਫਾਇਦਾ ਹੋ ਜਾਂਦਾ, ਕੋਈ ਆਪਣੀ ਖਰੀਦਦਾਰੀ ਕਰ ਸਕਦਾ ਹੈ। ਅੱਜ ਦੀ ਵਿਜ਼ਿਟ ਪਿੰਡ ਬਹਿੜਵਾਲ, ਜ਼ਿਲ੍ਹਾ ਤਰਨਤਾਰਨ ਸਾਹਿਬ, ਤਹਿਸੀਲ ਪੱਟੀ। ਬਾਕੀ ਵਧੇਰੇ ਜਾਣਕਾਰੀ ਲੈ ਕੇ ਕਰਦੇ ਆ ਤੁਹਾਡੇ ਨਾਲ ਸਾਂਝੀ, ਬਣੇ ਰਹੋ ਐਂਡ ਤੱਕ, ਕਰਦੇ ਆ ਗੱਲਬਾਤ ਜੀ। ਜਥੇਦਾਰ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਕਾਇਮ ਸਿੱਧਾ ਠੀਕ ਠਾਕ ਜੀ?
ਹਾਂਜੀ, ਠੀਕ ਠਾਕ ਜੀ, ਵਧੀਆ।
ਉਹ ਗੁੱਡਿਆ ਕਿਵੇਂ ਆ? ਠੀਕ ਆ।
ਵਧੀਆ ਜੀ, ਵਧੀਆ ਵਧੀਆ ਜੀ।
ਤੇ ਪਿੰਡ ਬਹਿੜਵਾਲ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ।
ਹਾਂਜੀ ਹਾਂਜੀ ਜੀ, ਹਾਂਜੀ ਹਾਂਜੀ ਜੀ, ਦੋ ਜੀ।
ਠੀਕ ਆ ਜੀ, ਦੋ ਪਸ਼ੂ ਹੈ ਨਾ ਆਪਣੇ ਫਾਰਮ ਤੇ? ਤੇ ਵੈੜ ਤੋਂ ਕਰੀਏ ਸ਼ੁਰੂਆਤ।
ਹਾਂਜੀ ਹਾਂਜੀ ਹਾਂਜੀ।
ਠੀਕ ਆ ਜੀ, ਇਹ ਕਿੰਨਵਾਂ ਸੂਆ, ਦੂਜਾ ਤੇ ਜਾਂ ਦੂਜਾ?
ਦੂਜਾ ਜੀ, ਦੂਜਾ ਦੂਜਾ ਸੂਆ ਜੀ।
ਤੇ ਸੂਈ ਤਾਜੀ ਆ ਸੱਜਣੋ, ਕੋਈ ਦਸਾਂ ਦਿਨਾਂ ਦੀ ਹੋਊਗੀ, ਵੱਡੀ ਗੱਲ ਦਸ ਬਾਰਾਂ ਦਿਨਾਂ ਦੇ ਵਿੱਚ ਹੋਊਗਾ ਸੂਆ।
ਹਾਂ, ਤਾਜੀ ਬਸ ਚੌ ਚੌ ਚੌਂਕ ਦਿਨਾਂ ਦੀ ਜੀ। ਹਾਂਜੀ ਹਾਂਜੀ।
ਤੇ ਹੁਣ ਮੌਕੇ ਦਾ ਜਥੇਦਾਰ ਜੀ ਕਿੰਨਾ ਦੁੱਧ ਆ?
ਮੌਕੇ ਦਾ ਜੀ ਵੀਹ ਕਿਲੋ ਆ, ਤੇ ਜੇ ਕਹਿੰਦੇ ਆਨਲਾਈਨ ਚੋਣਾ ਤੇ ਫਿਰ ਅਠਾਰਾਂ ਕਿਲੋ ਮਿਲਣੀ, ਗਰੰਟੀ ਆ।
ਗਰੰਟੀ ਆ। ਹਾਂ, ਉਂਝ ਵੀਹ ਕਿਲੋ ਦੁੱਧ ਹੋਊਗਾ, ਤੇ ਜੇ ਕਿ ਭੈਣ ਭਰਾ ਨੇ ਦੂਰ ਨੇੜੇ ਖੜਨੀ ਆ ਤੇ
ਵੀਹ ਕਿਲੋ। ਉਹ ਉਹਨੂੰ ਉਹਨੂੰ ਅਠਾਰਾਂ ਕਿਲੋ ਦੀ ਗਰੰਟੀ ਹੈ ਸਾਡੀ।
ਉਹਨੂੰ ਅਠਾਰਾਂ ਦੀ। ਸਹੀ ਗੱਲ ਆ, ਜਿੰਨਾ ਕੁ ਹੈਗਾ ਓਨਾ ਕੁ ਅੰਦਾਜ਼ਾ।
ਹਾਂਜੀ
ਤੇ ਬਾਕੀ ਤੋਰਾ ਖੋਲ ਕੇ ਚੈੱਕ ਕਰਾ ਦਿਓ ਸੱਜਣੋ।
ਹਾਂਜੀ।
ਥਣ ਥੁਣ ਬੜਾ ਚੰਗਾ ਲੱਗਾ ਵੈੜ ਨੂੰ ਤੇ ਚਵਾਈ ਵੀ ਚੰਗੀ ਆ। ਵੈਸੇ ਧਾਰਾ ਧੂਰਾ ਮਰਵਾ ਕੇ ਤੁਹਾਨੂੰ ਇੱਕ ਦੋ ਵਿਖਾ ਦਿੰਨੇ ਚੌਂ ਥਣ ਦੀਆਂ ਹੀ। ਲਓ ਜੀ, ਚੋਣ ਬੜੀ ਗਰਲ ਗਰਲ ਆਉਂਦੀ ਹੈ, ਵੇਖ ਸਕਦੇ ਜੀ, ਮਿੱਠੀ ਆ ਹਨਾ। ਤੇ ਥਣ ਵੇਖੋ ਬੜਾ ਸੋਹਣਾ ਲੱਗਾ, ਨੋਕ ਵਾਲਾ ਸੱਜਣੋ ਥਣ ਆ। ਮੇਲ ਕਾਫ ਬੱਚਾ ਮਗਰ ਆ। ਇਹ ਅੰਦਾਜ਼ਾ ਲਾਇਓ ਕਿ ਕਿੰਨੇ ਕੁ ਦਿਨਾਂ ਦਾ, ਅੱਠਾਂ ਦਸਾਂ ਦਾ, ਬਾਰਾਂ ਦਾ, ਕਿੰਨੇ ਕੁ ਦਾ ਹੋਊਗਾ, ਇਹ ਅੰਦਾਜ਼ਾ ਤਹਾਂ ਲਾਉਣਾ। ਤੋਰ ਦੋ ਪਰਾਂ ਨੂੰ ਜੀ। ਲਓ ਜੀ, ਸੂਆ ਵੈਸੇ ਅੰਦਾਜ਼ਾ ਲਾਉਣਾ ਜਿਹਦਾ ਕਿਣਵਾ, ਦੂਜਾ ਦੱਸਿਆ ਮਾਲਕਾਂ ਨੇ ਪਿੱਛੋਂ, ਇਹ ਵੀ ਦੂਜਾ ਸੂਆ ਹੀ ਦੱਸ ਰਹੇ ਆ। ਲਓ ਜੀ, ਬਾਕੀ ਤੋਰਾ ਤਾਰਾ ਚੰਗਾ ਹੈ। ਵੀਹ ਕਿਲੋ ਬਾਈ ਹੁਣੀ ਕਹਿੰਦੇ ਦੁੱਧ, ਤੇ ਬਾਕੀ ਤੁਸੀਂ ਆਪਣੀ ਅਠਾਰਾਂ ਕਿਲੋ ਦੀ ਓਟ ਨਾਲ ਜਿਹੜਾ ਮਰਜ਼ੀ ਭੈਣ ਭਰਾ ਲੈ ਜੇ। ਕੱਦ ਢਾਂਚਾ ਬਿਲਕੁਲ ਵੱਡਾ, ਛੋਟੀ ਨਹੀਂ ਹਾਈਟ ਦੀ, ਜਾਂ ਐਚ ਐਫ ਕ੍ਰਾਸ ਚ ਜਿਵੇਂ ਆ ਗਈ ਗਰਲੈਂਡੋ ਜੀ ਚ ਸੱਜਣੋ।
ਅੱਛਾ, ਜਾਂ ਪਾਸੇ ਨਿੱਕਿਆ
ਲਓ ਜੀ, ਇਹਨੂੰ ਜਾਂ ਬੇਟਾ। ਲਓ ਜੀ, ਵੈੜ ਸੱਜਣੋ ਬਾਹਲੀ ਜ਼ਿਆਦਾ ਚੰਗੀ ਆ। ਇਹ ਕਰਾ ਇਹਨੂੰ ਤੋੜ ਦਿਓ ਲੰਮੀ ਹੋਰ।
ਤੂੰ ਬਿੱਲੇ ਪਾਸੇ ਲੈ, ਉਹ ਅੱਗੇ ਆ ਜਾਂਦੀ, ਉਹ ਬਹਾਨਾ ਜਿਹਾ ਬੜਾ ਹੀ
ਲਓ ਜੀ, ਬੋਦੀ ਵਾਲੀ ਆ ਸੱਜਣੋ, ਵੱਡੀ ਵੈੜ ਆ ਪੂਰੀ, ਵੇਖ ਸਕਦੇ ਤੁਸੀਂ। ਕਿਆ ਬਾਤ ਹੈ। ਲਿਓ ਜੀ, ਮੋੜ ਲਿਆਓ, ਲਿਓ। ਚਵਾਈ ਸੱਜਣੋ ਡਰਨ ਦੀ ਲੋੜ ਨਹੀਂ ਹੈ ਬਿਲਕੁਲ, ਆਂਦੇ ਗਰਲ ਗਰਲ ਆਉਂਦੀ ਆ, ਧਾਰਾਂ ਵੀ ਮਾਰੀਆਂ ਵੈਸੇ ਆਪਾਂ, ਤੇ ਵੈੜ ਵੀ ਚੰਗੀ ਆ।
ਥਣ ਥੁਣ ਬੜਾ ਚੰਗਾ ਸੱਜਣੋ ਦਾ, ਬਿਲਕੁਲ ਚੰਗਾ। ਲਓ ਜੀ, ਬੰਦ ਹੋ ਜੀ, ਬੰਦ ਹੋ। ਤੇ ਰੇਟ ਵੀ ਜਾਇਜ਼ ਹੋਊਗਾ ਸੱਜਣੋ। ਹੱਥ ਲਾਇਆ ਤੇ ਵੇਖ ਲਓ ਪਸਮਾਈ ਜੇ, ਥਣ ਪਸਮਾ ਕੇ ਕਿੱਡਾ ਸੋਹਣਾ ਕਰ ਗਈ ਆ, ਉਦਾਂ ਜਿਵੇਂ ਨਿੱਕਾ ਹੁੰਦਾ। ਠੀਕ ਆ ਜੀ। ਤੇ ਰੇਟ ਇਹਦਾ ਜੀ
ਰੇਟ ਇਹਦਾ ਜੀ ਪੈਂਹਠ ਹਜ਼ਾਰ।
ਪੈਂਹਠ ਹਜ਼ਾਰ ਲੈ ਤੇ ਤੇ ਸੱਤਰ ਹਜ਼ਾਰ ਮੁੱਲ।
ਹਾਂਜੀ,
ਨਹੀਂ, ਮੁੱਲ ਕੀ ਕਰਦੇ ਜੀ?
ਮੁੱਲ ਇਹਦਾ ਪੈਂਹਠ ਹਜ਼ਾਰ ਜੀ।
ਉਹ ਪੈਂਹਠ ਹਜ਼ਾਰ ਤੇ ਉਹ ਚੋਂ ਕਿੰਨੀ ਛੋਟ ਕਰਨੀ ਆ?
ਹਾਂਜੀ, ਪੰਜ ਹਜ਼ਾਰ ਰੁਪਈਆ ਕਰਾਂ ਦੀ, ਸੱਠ ਦੀ ਦੇ ਹਾਂਜੀ
ਸੱਠ ਦੀ ਦੇ ਦਈਏ। ਚਲੋ ਠੀਕ ਆ ਜੀ ਸੱਜਣੋ, ਵੀਹ ਕਿਲੋ ਵਾਲੀ ਗਾਂ ਸੱਠ ਹਜ਼ਾਰ ਦੀ ਤੁਹਾਨੂੰ ਮਿਲ ਜੂਗੀ। ਬਾਕੀ ਵੈੜ ਚੰਗੀ ਆ, ਇੱਥੇ ਆ ਕੇ ਫਿਰ ਵੀ ਤਸੱਲੀ ਕਰਨੀ ਆ। ਫਾੜੀ ਵਾਲਾ ਲੇਵਾ ਜੇ ਤੁਸੀਂ ਆਪ ਵੇਖ ਸਕਦੇ ਜੇ, ਲੇਵਾ ਬੜਾ ਸੋਹਣਾ ਲੱਗਾ ਕਰਮ ਵਾਲੀ ਨੂੰ। ਤੇ ਅੱਗੇ ਆ ਗਈ ਝੋਟੀ।
ਹਾਂਜੀ ਹਾਂਜੀ, ਬਿਲਕੁਲ ਤਿਆਰ ਹੈ ਜੀ।
ਝੋਟੀ ਬਿਲਕੁਲ ਤਿਆਰ ਆ ਨਾ? ਠੀਕ ਆ,
ਹੀਰਾ ਝੋਟੀ ਦੇ ਪਹਿਲੇ
ਨਹੀਂ ਚੰਗੀ ਆ। ਤੇ ਸੱਜਣੋ ਥਣਾ ਥੁਣਾ ਦੇ ਥੋੜੀ ਬਾਰੀ ਭਾਲ ਪਾਈ ਆ, ਬਾਕੀ ਇੱਕ ਅੱਧਾ ਦਿਨ ਹੀ ਲੈਂਦੀ ਸੂਣ ਦੇ ਵਿੱਚ ਹਨਾ। ਤੇ ਗਰੰਟੀ ਫੁੱਲ ਹੋ ਗਈ ਥਣਾ ਦੀ ਸੱਜਣੋ, ਡਰਨ ਦੀ ਲੋੜ ਨਹੀਂ ਆ, ਗਰੰਟੀ ਹੋਊਗੀ ਬਿਲਕੁਲ ਭਾਰ ਪਿੱਛੇ ਦੇ ਥਣਾ ਦੀ ਹਨਾ।
ਆ ਇੱਕ ਅੱਧਾ ਦੇਣੀ ਥਣਾ ਦੀ ਤੇ ਪਿੱਛੇ ਦੀ ਗਰੰਟੀ। ਹਾਂਜੀ ਹਾਂਜੀ, ਦੋ ਦਿਨ ਲੈ ਗਈ, ਤਿੰਨ।
ਦਿਨ ਦੋ ਕੁ ਲੈ ਜਾਊਗੀ। ਬਾਕੀ ਅੱਜ ਦਾ ਰੇਟ ਗੱਭਣ ਦਾ ਅਲੱਗ ਹੋਊਗਾ ਤੇ ਸੂਈ ਦਾ ਜ਼ਿਆਦਾਤਰ ਕਹਿੰਦਾ ਵੱਖਰਾ ਹੋਊਗਾ ਨਾ, ਰੇਟ ਵੱਖੋ ਵੱਖਰੀ ਹੋਊਗਾ ਸੱਜਣੋ।
ਹਾਂਜੀ ਹਾਂਜੀ
ਕੋਈ ਵੀ ਭੈਣ ਭਰਾ ਖਰੀਦਦਾ ਨਾ, ਗੱਭਣ ਡੰਗਰ ਦਾ ਰੇਟ ਹੋਰ ਹੋਊਗਾ ਕਹਿੰਦੇ ਆ ਤੇ ਸੂਈ ਦਾ ਰੇਟ ਹੋਰ ਹੋਊਗਾ।
ਹਾਂਜੀ,
ਸੂਆ ਮੰਨਿਓ ਕਿ ਕਿੰਨਵਾਂ ਹੋਊਗਾ। ਲੈ ਜਾਓ।
ਸੂਆ ਦੂਜਾ ਹੋਊਗਾ।
ਲਓ ਜੀ, ਦੂਜਾ ਸੂਆ ਦੱਸ ਰਹੇ ਆ, ਬਾਕੀ ਤਾਂ ਅੰਦਾਜ਼ਾ ਲਾਉਣਾ ਦੂਜਾ, ਤੀਜਾ, ਪਹਿਲਾ।
ਹਾਂਜੀ, ਨਹੀਂ ਜੀ, ਦੂਜੇ ਤਾਂ ਜਾਂਦੀ ਨਹੀਂ ਚੁੱਪ ਹਾਲੇ ਝੋਟੀ
ਹਾਂ ਲੈ ਜਾਓ, ਕੋਈ ਨਹੀਂ, ਲੈ ਆਓ ਇੱਧਰ ਨੂੰ। ਲਓ ਜੀ, ਇੱਧਰ ਨੂੰ ਲੈ ਜਾਓ। ਸਿੰਗ ਸੁੰਗ ਚੰਗਾ। ਲਓ ਜੀ, ਬਾਕੀ ਲੇਵਾ ਚੰਗਾ ਸੱਜਣੋ। ਜਿਹੜਾ ਰੇਟ ਇਹਨਾਂ ਰੇਟ ਬੜਾ ਜਾਇਜ਼ ਕਰਨਾ ਕਰਾਉਣਾ ਆਪਾਂ, ਤੇ ਭਾਰ ਪਿੱਛੇ ਦੀ ਫੁੱਲ ਗਰੰਟੀ। ਦਿਨ ਇੱਕ ਅੱਧਾ ਦਿਨ ਹੀ, ਇੱਕ ਦਿਨ ਲੈ ਜੇ, ਦੋ ਦਿਨ ਲੈ ਜੇ, ਚਾਰ ਲੈ ਜੇ, ਤੁਸੀਂ ਵੀ ਸੂਝਵਾਨ ਜੇ, ਇੰਨਾ ਕੀ ਟਾਈਮ ਖੜੂਗੀ। ਲੈ ਆਓ, ਮੋੜ ਲਿਆਓ। ਲਓ ਜੀ, ਲੈ ਆਓ। ਲੇਵੇ ਦੀ ਬਣਤਰ ਚੰਗੀ ਆ, ਬਟਨਾਂ ਵਾਲਾ ਸੱਜਣੋ ਚੱਡਾ ਜੀ। ਲਓ ਜੀ, ਲੇਵਾ ਜਿਹੜਾ ਬਿਲਕੁਲ ਤੁਸੀਂ ਵੇਖ ਸਕਦੇ ਬਟਨਾਂ ਵਾਲਾ ਜੀ, ਲੇਵਾ ਬੜਾ ਏ। ਥੋੜੀਆਂ ਪਲਾਂ ਭੂਲਾਂ ਪਾ ਕੇ ਜਿਹੜਾ ਬਿਲਕੁਲ ਥਣ ਥੁਣ ਮੋਟਾਈ ਚ ਕਰ ਗਈ ਆ। ਬਾਕੀ ਥਣ ਬਿਲਕੁਲ ਪੂਣੀਆਂ ਵਰਗੇ ਨੇ, ਪਤਲੇ ਥਣ ਆ ਚਾਰੇ ਸੱਜਣੋ। ਠੀਕ ਆ ਜੀ, ਥਣ ਚੰਗਾ ਨੋਕ ਵਾਲਾ ਏ ਤੇ ਭਲ ਭੁਲ ਪਾ ਕੇ ਕਰ ਗਈ ਮੋਟਾਈ ਚ। ਤੇ ਇਹਦਾ ਰੇਟ
ਇਹਦਾ ਪਝੱਤਰ ਹਜ਼ਾਰ ਜੀ।
ਤੇ ਜੈਸ ਨੂੰ ਆਪਾਂ
ਜੈਸ ਜੀ ਚਾਰ ਹਜ਼ਾਰ ਛੋਟ ਕਰਨ।
ਇਕਹੱਤਰ ਦੀ ਨਹੀਂ ਹੋਰ ਕਰੀਏ,
ਹਾਂਜੀ, ਹੋਰ ਹਜ਼ਾਰ ਛੱਡ ਦਿਓ ਜੀ,
ਨਹੀਂ ਹੋਰ ਪੰਜ ਕਰੀਏ, ਚਾਰ ਛਿਹੱਤਰ ਦੀ, ਛਿਆਹਠ ਦੀ ਦੇ ਦਈਏ।
ਛਿਆਹਠ ਦੀ ਦੇ ਦਈਏ।
ਆ
ਚਲੋ ਜੀ, ਤੁਹਾਡੀ ਮਰਜ਼ੀ ਹੈ ਜਿਸ ਤਰ੍ਹਾਂ।
ਨਹੀਂ ਨਹੀਂ ਤੁਹਾਡੇ ਨਾਲ ਜੇ ਠੀਕ ਹੈ।
ਛਿਆਹਠ ਤੁਹਾਡੇ ਦੇ ਫੁੱਲ ਚੜਾ ਦਿੰਦੇ ਜੀ।
ਮੈਂ ਕਿਹਾ ਵੀ ਘਾਟਾ ਤਾਂ ਨਹੀਂ ਪੈਂਦਾ ਤੁਹਾਨੂੰ?
ਜੇ ਤੁਸੀਂ ਆਤਾ ਤੇ ਹੁਣ ਇੱਥੇ ਤੁਹਾਨੂੰ ਖਲੋਣਾ ਪੈਣਾ ਸਾਨੂੰ।
ਠੀਕ ਆ, ਮੈਂ ਘਾਟਾ ਨਹੀਂ ਪੈਣਾ ਚਾਹੀਦਾ।
ਹਾਂਜੀ ਹਾਂਜੀ। ਨਹੀਂ ਨਹੀਂ, ਤੁਹਾਨੂੰ ਜੋ ਤੁਹਾਨੂੰ ਆਹੋ,
ਛਿਆਹਠ ਹਜ਼ਾਰ ਦੀ ਸੱਜਣੋ ਦੇਣੀ ਨਹੀਂ ਆ, ਭਾਰੇ ਗੱਬਨ ਦਾ ਮੁੱਲ ਜੇ, ਸੂਈ ਦਾ ਮੁੱਲ ਨਹੀਂ ਜੇ।
ਸੂਈ ਦਾ ਮੁੱਲ ਨਹੀਂ ਹੈ,
ਸੂਈ ਦਾ ਮੁੱਲ ਫਿਰ ਜੇ ਸੂਪੂ ਕਰਮਾਂ ਵਾਲੀ ਨਾ ਵਿਕੂਗੀ, ਉਹ ਮੁੱਲ ਅਲੱਗ ਹੋਊਗਾ ਹਨਾ।
ਉਹ ਅਲੱਗ ਮੁੱਲ ਹੋਊਗਾ। ਹਾਂਜੀ।
ਤੇ ਅੱਜ ਛਿਆਹਠ ਹਜ਼ਾਰ ਦੀ ਹਾਂ ਨਾ ਦੇਣੀ, ਸਤਾਇਓ ਨਾ, ਤੇ ਗਾਂ ਸੱਠ ਦੀ।
ਤੇ ਇਹਦੇ ਵਿੱਚੋਂ ਛੋਟ ਕੋਈ ਨਹੀਂ ਹੋਣੀ।
ਸੌ ਦੋ ਸੌ ਕਰ ਦਿਓ, ਸੌ ਕਰ ਦਿਓ।
ਹਾਂ, ਸੌ ਦੋ ਸੌ, ਹਾਂ, ਸੌ ਰੁਪਿਆ ਤੇ ਛੋਟ ਹੋਊਗੀ ਜੀ।
ਠੀਕ ਆ ਸੱਜਣੋ, ਖਰੀਦਦਾਰੀ ਕਰਿਓ। ਸਤਿ ਸ਼੍ਰੀ ਅਕਾਲ ਜੀ।